ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਡਾ ਪੰਜਾਬ ਨਿਊਜ਼ ਚੈਨਲ ਤੇ ਮੈਂ ਮਲਕੀਤ ਸਿੰਘ ਅੱਜ ਦੀਆਂ ਮੁੱਖ ਖਬਰਾਂ ਲੈ ਕੇ ਹਾਜ਼ਰ ਹਾਂ। ਪੁਰਾਣੀ ਰੰਜਿਸ਼ ਵਿੱਚ ਨੌਜਵਾਨ ਦੀ ਹੱਤਿਆ। ਬਠਿੰਡਾ ਦੀ ਧੋਬਿਆਣਾ ਬਸਤੀ ਵਿੱਚ ਪੁਰਾਣੀ ਰੰਜਿਸ਼ ਕਾਰਨ ਬੁੱਧਵਾਰ ਰਾਤ ਦੋ ਭਰਾਵਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ। 26 ਸਾਲਾ ਜਤਿੰਦਰ ਦੀ ਸਿਵਲ ਹਸਪਤਾਲ ਵਿੱਚ ਮੌਤ ਹੋ ਗਈ, ਜਦੋਂ ਕਿ ਉਸ ਦਾ ਭਰਾ ਧਰਮਿੰਦਰ ਗੰਭੀਰ ਜ਼ਖਮੀ ਹੈ। ਪੁਲਿਸ ਨੇ ਵਿਸਕੀ, ਗੁਰਮਨ, ਸੁਖਪ੍ਰੀਤ, ਪ੍ਰਿੰਸ, ਨੂਰ ਸਮੇਤ ਕੁਝ ਅਣਪਛਾਤਿਆਂ ਖਿਲਾਫ ਕਤਲ ਦਾ ਕੇਸ ਦਰਜ ਕੀਤਾ ਹੈ। ਦੀਵਾਲੀ ਦੀ ਰਾਤ ਹੋਏ ਝਗੜੇ ਤੋਂ ਰੰਜਿਸ਼ ਚੱਲ ਰਹੀ ਸੀ। ਸਾਰੇ ਮੁਲਜ਼ਮ ਫਰਾਰ ਹਨ। ਸਰਪੰਚਾਂ ਦੇ ਵਿਦੇਸ਼ ਜਾਣ ਤੇ ਨਵਾਂ ਨਿਯਮ, ਵਿਕਾਸ ਨੂੰ ਮਿਲੇਗੀ ਰਫ਼ਤਾਰ। ਪੰਜਾਬ ਸਰਕਾਰ ਨੇ ਸਰਪੰਚਾਂ ਤੇ ਪੰਚਾਂ ਲਈ ਵਿਦੇਸ਼ ਜਾਣ ਤੋਂ ਪਹਿਲਾਂ ਵਿਭਾਗੀ ਮਨਜ਼ੂਰੀ ਲਾਜ਼ਮੀ ਕਰ ਦਿੱਤੀ ਹੈ। ਪਹਿਲਾਂ ਕਈ ਚੁਣੇ ਨੁਮਾਇੰਦੇ ਮਹੀਨਿਆਂ ਲਈ ਵਿਦੇਸ਼ ਰਹਿੰਦੇ ਸਨ, ਜਿਸ ਨਾਲ ਪਿੰਡਾਂ ਦੇ ਵਿਕਾਸ ਕੰਮ ਠੱਪ ਪੈਂਦੇ ਸਨ। ਹੁਣ ਵਿਦੇਸ਼ ਜਾਣ ਤੋਂ ਪਹਿਲਾਂ ਇੱਕ ਮਹੀਨਾ ਪਹਿਲਾਂ ਸੂਚਨਾ ਦੇਣੀ ਪਵੇਗੀ ਅਤੇ ਵਿਭਾਗ ਕਿਸੇ ਹੋਰ ਪੰਚ ਨੂੰ ਕਰਮਚਾਰੀ ਸਰਪੰਚ ਬਣਾ ਕੇ ਕੰਮ ਜਾਰੀ ਰੱਖੇਗਾ। BDPO ਅਤੇ ਪਿੰਡ ਵਾਸੀਆਂ ਨੇ ਇਸ ਕਦਮ ਨੂੰ ਪਿੰਡਾਂ ਦੇ ਤੇਜ਼ ਵਿਕਾਸ ਲਈ ਮਹੱਤਵਪੂਰਨ ਦੱਸਿਆ ਹੈ। ਪੰਜਾਬੀ ਗਾਇਕ ਹਸਨ ਮਾਣਕ ਗ੍ਰਿਫਤਾਰ, NRI ਕੁੜੀ ਨਾਲ ਧੋਖਾਧੜੀ ਦਾ ਦੋਸ਼। ਪੰਜਾਬੀ ਗਾਇਕ ਹਸਨ ਮਾਣਕ ਨੂੰ ਫਗਵਾੜਾ ਪੁਲਿਸ ਨੇ NRI ਕੁੜੀ ਨਾਲ ਧੋਖਾਧੜੀ, ਬਿਨਾਂ ਤਲਾਕ ਦੂਜਾ ਵਿਆਹ ਕਰਨ ਅਤੇ ਗਹਿਣੇ ਵੇਚਣ ਦੇ ਦੋਸ਼ਾਂ ਵਿੱਚ ਗ੍ਰਿਫਤਾਰ ਕਰ ਲਿਆ ਹੈ। 30 ਮਈ 2025 ਨੂੰ ਦਰਜ ਮਾਮਲੇ ਵਿੱਚ ਦੋਸ਼ ਹੈ ਕਿ ਉਸਨੇ ਗਾਇਕ ਹੋਣ ਦਾ ਰੁਤਬਾ ਦਿਖਾ ਕੇ ਪਰਮਿੰਦਰ ਕੌਰ ਤੋਂ ਭਰੋਸਾ ਜਿੱਤਿਆ ਅਤੇ 22-25 ਲੱਖ ਰੁਪਏ ਦੇ ਗਹਿਣੇ ਤੇ ਤਿਆਰੀਆਂ ਕਰਵਾਈਆਂ। ਅਦਾਲਤ ਨੇ ਰੇਪ ਦੀ ਧਾਰਾ ਵੀ ਜੋੜੀ ਹੈ। ਗਾਇਕ ਨੂੰ 14 ਦਿਨ ਦੀ ਨਿਆਂਇਕ ਹਿਰਾਸਤ ਮਿਲੀ ਹੈ, ਜਦਕਿ ਪਰਿਵਾਰ ਦੋਸ਼ੀਆਂ ਦੀ ਭਾਲ ਜਾਰੀ ਹੈ। ਪੰਜਾਬ ਵਿੱਚ 3 ਦਿਨਾਂ ਪੈਨਸ਼ਨ ਮੇਲਾ ਸ਼ੁਰੂ, ਪੈਨਸ਼ਨਰਾਂ ਲਈ ਵੱਡੀ ਰਾਹਤ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਐਲਾਨ ਕੀਤਾ ਹੈ ਕਿ ਸੂਬਾ ਭਰ ਵਿੱਚ 3 ਦਿਨਾਂ ਪੈਨਸ਼ਨ ਮੇਲਾ ਸ਼ੁਰੂ ਹੋ ਗਿਆ ਹੈ, ਜਿਸ ਵਿੱਚ 3 ਲੱਖ ਤੋਂ ਵੱਧ ਪੈਨਸ਼ਨਰ ਪੋਰਟਲ ਤੇ ਰਜਿਸਟ੍ਰੇਸ਼ਨ ਕਰਵਾਉਣਗੇ। ਇਸ ਨਾਲ ਭਵਿੱਖ ਦੀਆਂ ਸਭ ਪੈਨਸ਼ਨ ਸਮੱਸਿਆਵਾਂ ਦਾ ਹੱਲ ਤੇਜ਼ੀ ਨਾਲ ਹੋਵੇਗਾ। ਸਾਰੇ ਮੰਤਰੀ ਅਤੇ ਅਧਿਕਾਰੀ ਮੇਲੇ ਵਿੱਚ ਸ਼ਾਮਿਲ ਹਨ। NRI ਪੈਨਸ਼ਨਰਾਂ ਲਈ ਵੱਖਰਾ ਸਿਸਟਮ ਬਣੇਗਾ। ਮਾਨ ਸਰਕਾਰ ਦਾ ਇਹ ਪੋਰਟਲ ਪੈਨਸ਼ਨਰਾਂ ਨੂੰ ਘਰ ਬੈਠੇ ਅਰਜ਼ੀ ਤੇ ਸ਼ਿਕਾਇਤ ਦੀ ਸਹੂਲਤ ਦੇਵੇਗਾ, ਜਿਸ ਨਾਲ ਉਹਨਾਂ ਨੂੰ ਵੱਡੀ ਰਾਹਤ ਮਿਲੇਗੀ। ਬਟਾਲਾ ਨੇੜੇ ਭਿਆਨਕ ਹਾਦਸਾ, ਦੋ ਨੌਜਵਾਨਾਂ ਦੀ ਮੌਤ। ਬਟਾਲਾ ਨੇੜੇ ਪਿੰਡ ਧਰੀਏਵਾਲ ਵਿੱਚ ਮੋਟਰਸਾਈਕਲ ਅਤੇ ਸਕਾਰਪੀਓ ਦੀ ਭਿਆਨਕ ਟੱਕਰ ਵਿੱਚ ਦੋ ਨੌਜਵਾਨ ਹਰਪ੍ਰੀਤ ਸਿੰਘ ਅਤੇ ਲਵਪ੍ਰੀਤ ਸਿੰਘ ਦੀ ਮੌਤ ਹੋ ਗਈ। ਦੋਵੇਂ ਧਾਰਮਿਕ ਅਸਥਾਨ ਤੇ ਮੇਲਾ ਦੇਖਣ ਜਾ ਰਹੇ ਸਨ, ਜਦੋਂ ਸਾਹਮਣੇ ਆ ਰਹੀ ਸਕਾਰਪੀਓ ਨਾਲ ਹਾਦਸਾ ਹੋਇਆ। ਲਵਪ੍ਰੀਤ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਗੰਭੀਰ ਜ਼ਖਮੀ ਹਰਪ੍ਰੀਤ ਨੇ ਹਸਪਤਾਲ ਵਿੱਚ ਦਮ ਤੋੜ ਦਿੱਤਾ। ਪੁਲਿਸ ਨੇ ਡਰਾਈਵਰ ਵਿਰੁੱਧ ਕੇਸ ਦਰਜ ਕਰਕੇ ਲਾਸ਼ਾਂ ਦਾ ਪੋਸਟਮਾਰਟਮ ਕਰਵਾ ਦਿੱਤਾ ਹੈ।
ਮੋਗਾ ਵਿੱਚ ਚੱਲਦੀ ਕਾਰ ਨੂੰ ਭਿਆਨਕ ਅੱਗ, ਡਰਾਈਵਰ ਬਚਿਆ, ਕਾਰ ਸੁਆਹ। ਮੋਗਾ ਦੇ ਦਾਣੇਕੇ ਨੇੜੇ ਨੈਸ਼ਨਲ ਹਾਈਵੇ ਪੁਲ ਕੋਲ ਇੱਕ ਚੱਲਦੀ ਕਾਰ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ। ਕੁਝ ਮਿੰਟਾਂ ਵਿੱਚ ਹੀ ਪੂਰੀ ਕਾਰ ਸੁਆਹ ਬਣ ਗਈ। ਮੋਗਾ ਫਾਇਰ ਬ੍ਰਿਗੇਡ ਨੇ ਮੌਕੇ 'ਤੇ ਪਹੁੰਚ ਕੇ ਬਹਾਦਰੀ ਨਾਲ ਅੱਗ 'ਤੇ ਕਾਬੂ ਪਾਇਆ। ਖੁਸ਼ਕਿਸਮਤੀ ਨਾਲ ਡਰਾਈਵਰ ਅਤੇ ਯਾਤਰੀ ਸੁਰੱਖਿਅਤ ਬਚ ਗਏ। ਕਾਰ ਇੱਕ ਡਰਾਈਵਿੰਗ ਸਕੂਲ ਦੀ ਸੀ। ਲੋਕਾਂ ਨੇ ਫਾਇਰ ਟੀਮ ਦੀ ਫੁਰਤੀ ਅਤੇ ਹਿੰਮਤ ਦੀ ਖੂਬ ਪ੍ਰਸ਼ੰਸਾ ਕੀਤੀ, ਨਹੀਂ ਤਾਂ ਹਾਦਸਾ ਹੋਰ ਵੀ ਭਿਆਨਕ ਹੋ ਸਕਦਾ ਸੀ।